Sargun Mehta, Nimrat Khaira ਅਤੇ ਐਮੀ ਵਿਰਕ ਦੀ ਮੁੱਖ ਭੂਮਿਕਾ ਵਾਲੀ ਫਿਲਮ Saunkan Saunkanay 2 30 ਮਈ ਨੂੰ ਰਿਲੀਜ਼ ਹੋ ਰਹੀ ਹੈ। ਜੇ ਤੁਸੀਂ ਇਹ ਫਿਲਮ ਦੇਖਣ ਦਾ ਮਨ ਬਣਾ ਰਹੇ ਹੋ ਜਾਂ ਇਸ ਨੂੰ ਦੇਖਣ ਬਾਰੇ ਸੋਚ ਰਹੇ ਹੋ ਤਾਂ ਇਹ ਵੀਡੀਓ ਆਖਿਰ ਤੱਕ ਜ਼ਰੂਰ ਦੇਖੋ। ਇਹ ਫਿਲਮ ਇਸ ਸਾਲ ਦੀ 14ਵੀਂ ਫਿਲਮ ਹੈ ਜਿਸ ਨੂੰ ਸਮੀਪ ਕੰਗ ਨੇ ਡਾਇਰੈਕਟ ਕੀਤਾ ਹੈ ਅਤੇ ਅੰਬਰਦੀਪ ਸਿੰਘ ਨੇ ਇਸ ਫਿਲਮ ਦੀ ਕਹਾਣੀ ਅਤੇ ਸਕਰੀਨ ਪਲੇ ਲਿਖਿਆ ਹੈ। ਸਰਗੁਣ ਮਹਿਤਾ ਦੀ ਹੀ ਪ੍ਰੋਡਿਊਸ ਕੀਤੀ ਇਸ ਫਿਲਮ ਵਿੱਚ ਸਰਗੁਣ ਮਹਿਤਾ ਨੇ ਦੋਹਰੀ ਭੂਮਿਕਾ ਨਿਭਾਈ ਹੈ। ਮਤਲਬ ਇਸ ਵਾਰ ਐਮੀ ਵਿਰਕ ਦੀਆਂ ਦੋ ਪਤਨੀਆਂ ਨਹੀਂ ਬਲਕਿ ਤਿੰਨ ਤਿੰਨ ਪਤਨੀਆਂ ਹਨ। ਸਾਲ 2022 ਵਿੱਚ ਸੌਂਕਣ ਸੌਂਕਣੇ ਉਸ ਵੇਲੇ ਦੀ ਸੁਪਰ ਹਿੱਟ ਫਿਲਮ ਸੀ ਅਤੇ ਹੁਣ ਇਸ ਫਿਲਮ ਤੋਂ ਵੀ ਇਹੀ ਆਸ ਕੀਤੀ ਜਾ ਰਹੀ ਹੈ। ਐਮੀ ਵਿਰਕ ਯਾਨੀ ਨਿਰਮਲ ਸਿੰਘ ਆਪਣੀ ਦੋ ਪਤਨੀਆਂ ਸਿਬੋ ਅਤੇ ਕਿਰਨਾ ਦੇ ਵਿਚਕਾਰ ਫਸਿਆ ਹੋਇਆ ਹੈ। ਸਿਬੋ ਅਤੇ ਕਿਰਨਾ ਦੋਹਾਂ ਸਕੀਆਂ ਭੈਣਾਂ ਹਨ ਅਤੇ ਕਿਰਨਾ ਨੂੰ ਆਪਣੇ ਪਤੀ ਨਿਰਮਲ ਸਿੰਘ ਨਾਲ ਵਿਆਹ ਕੇ ਸੌਂਕਣ ਬਣਾ ਕੇ ਲੈ ਆਂਦੀ ਹੈ। ਕਹਾਣੀ ਇੱਥੋਂ ਤੱਕ ਤਾਂ ਠੀਕ ਸੀ, ਪਰ ਹੁਣ ਨਿਰਮਲ, ਸਿਬੋ ਅਤੇ ਕਿਰਨਾ ਵਿਚਕਾਰ ਕੋਈ ਹੋਰ ਵੀ ਆ ਗਿਆ ਹੈ। ਉਹ ਕੌਣ ਹੈ ਅਤੇ ਕਿਉਂ ਆਇਆ ਹੈ, ਇਹ ਫਿਲਮ ਦੇਖ ਕੇ ਹੀ ਪਤਾ ਲੱਗੇਗਾ। ਇਸ ਫਿਲਮ ਦਾ ਮਿਊਜ਼ਿਕ ਖੂਬ ਪਸੰਦ ਕੀਤਾ ਜਾ ਰਿਹਾ ਹੈ ਅਤੇ ਟ੍ਰੇਲਰ ਵੀ ਦਰਸ਼ਕਾਂ ਦੀ ਪਸੰਦ ਬਣਿਆ। ਇਸ ਫਿਲਮ ਵਿੱਚ ਸਰਗੁਣ ਅਤੇ ਨਿਮਰਤ ਪਿੰਡਾਂ ਦੀਆਂ ਪਿਓਰ ਜਨਾਨੀਆਂ ਨਜ਼ਰ ਆਉਂਦੀਆਂ ਹਨ। ਦੋਹੇ ਜਣੇ ਸਰੀਰ ਪੱਖੋਂ ਵੀ ਕਾਫੀ ਭਾਰੀਆਂ ਹੋ ਗਈਆਂ ਹਨ, ਪਰ ਘਰ ਵਾਲਾ ਕਿਸੇ ਹੋਰ ਦੇ ਚੁਬਾਰੇ ਨਾ ਚੜ੍ਹ ਜਾਵੇ, ਇਸ ਲਈ ਦੋਹੇ ਪਤਲੀਆਂ ਹੋਣ ਲਈ ਵੀ ਪੂਰਾ ਜ਼ੋਰ ਲਾ ਰਹੀਆਂ ਹਨ। ਕੁੱਲ ਮਿਲਾ ਕੇ ਇਹ ਫਿਲਮ ਕਾਮੇਡੀ ਨਾਲ ਭਰਪੂਰ ਡਰਾਮਾ ਫਿਲਮ ਹੈ ਜੋ ਦਰਸ਼ਕਾਂ ਦਾ ਮਨੋਰੰਜਨ ਕਰਨ ਦਾ ਦਮ ਰੱਖਦੀ ਹੈ। ਧੜਾਧੜ ਫਲਾਪ ਹੋ ਰਹੀਆਂ ਫਿਲਮਾਂ ਤੋਂ ਡਰੀ ਪੰਜਾਬੀ ਇੰਡਸਟਰੀ ਨੂੰ ਇਸ ਫਿਲਮ ਤੋਂ ਵੱਡੀਆਂ ਆਸਾਂ ਹਨ। ਤੁਸੀਂ ਇਹ ਫਿਲਮ ਕਿਸ ਸ਼ਹਿਰ ਵਿੱਚ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਤੁਹਾਨੂੰ ਇਹ ਫਿਲਮ ਕਿਵੇਂ ਲੱਗੀ ਇਹ ਵੀ ਦੱਸਣਾ ਨਾ ਭੁੱਲਣਾ। sargunmehta, nimratkhaira ਅਤੇ ਐਮੀ ਵਿਰਕ ਦੀ ਮੁੱਖ ਭੂਮਿਕਾ ਵਾਲੀ ਫਿਲਮ Saunkan Saunkanay 2 30 ਮਈ ਨੂੰ ਰਿਲੀਜ਼ ਹੋ ਰਹੀ ਹੈ। ਜੇ ਤੁਸੀਂ ਇਹ ਫਿਲਮ ਦੇਖਣ ਦਾ ਮਨ ਬਣਾ ਰਹੇ ਹੋ ਜਾਂ ਇਸ ਨੂੰ ਦੇਖਣ ਬਾਰੇ ਸੋਚ ਰਹੇ ਹੋ ਤਾਂ ਇਹ ਵੀਡੀਓ ਆਖਿਰ ਤੱਕ ਜ਼ਰੂਰ ਦੇਖੋ। ਇਹ ਫਿਲਮ ਇਸ ਸਾਲ ਦੀ 14ਵੀਂ ਫਿਲਮ ਹੈ ਜਿਸ ਨੂੰ ਸਮੀਪ ਕੰਗ ਨੇ ਡਾਇਰੈਕਟ ਕੀਤਾ ਹੈ ਅਤੇ ਅੰਬਰਦੀਪ ਸਿੰਘ ਨੇ ਇਸ ਫਿਲਮ ਦੀ ਕਹਾਣੀ ਅਤੇ ਸਕਰੀਨ ਪਲੇ ਲਿਖਿਆ ਹੈ। ਸਰਗੁਣ ਮਹਿਤਾ ਦੀ ਹੀ ਪ੍ਰੋਡਿਊਸ ਕੀਤੀ ਇਸ ਫਿਲਮ ਵਿੱਚ ਸਰਗੁਣ ਮਹਿਤਾ ਨੇ ਦੋਹਰੀ ਭੂਮਿਕਾ ਨਿਭਾਈ ਹੈ। ਮਤਲਬ ਇਸ ਵਾਰ ਐਮੀ ਵਿਰਕ ਦੀਆਂ ਦੋ ਪਤਨੀਆਂ ਨਹੀਂ ਬਲਕਿ ਤਿੰਨ ਤਿੰਨ ਪਤਨੀਆਂ ਹਨ। ਸਾਲ 2022 ਵਿੱਚ ਸੌਂਕਣ ਸੌਂਕਣੇ ਉਸ ਵੇਲੇ ਦੀ ਸੁਪਰ ਹਿੱਟ ਫਿਲਮ ਸੀ ਅਤੇ ਹੁਣ ਇਸ ਫਿਲਮ ਤੋਂ ਵੀ ਇਹੀ ਆਸ ਕੀਤੀ ਜਾ ਰਹੀ ਹੈ। ਐਮੀ ਵਿਰਕ ਯਾਨੀ ਨਿਰਮਲ ਸਿੰਘ ਆਪਣੀ ਦੋ ਪਤਨੀਆਂ ਸਿਬੋ ਅਤੇ ਕਿਰਨਾ ਦੇ ਵਿਚਕਾਰ ਫਸਿਆ ਹੋਇਆ ਹੈ। ਸਿਬੋ ਅਤੇ ਕਿਰਨਾ ਦੋਹਾਂ ਸਕੀਆਂ ਭੈਣਾਂ ਹਨ ਅਤੇ ਕਿਰਨਾ ਨੂੰ ਆਪਣੇ ਪਤੀ ਨਿਰਮਲ ਸਿੰਘ ਨਾਲ ਵਿਆਹ ਕੇ ਸੌਂਕਣ ਬਣਾ ਕੇ ਲੈ ਆਂਦੀ ਹੈ। ਕਹਾਣੀ ਇੱਥੋਂ ਤੱਕ ਤਾਂ ਠੀਕ ਸੀ, ਪਰ ਹੁਣ ਨਿਰਮਲ, ਸਿਬੋ ਅਤੇ ਕਿਰਨਾ ਵਿਚਕਾਰ ਕੋਈ ਹੋਰ ਵੀ ਆ ਗਿਆ ਹੈ। ਉਹ ਕੌਣ ਹੈ ਅਤੇ ਕਿਉਂ ਆਇਆ ਹੈ, ਇਹ ਫਿਲਮ ਦੇਖ ਕੇ ਹੀ ਪਤਾ ਲੱਗੇਗਾ। ਇਸ ਫਿਲਮ ਦਾ ਮਿਊਜ਼ਿਕ ਖੂਬ ਪਸੰਦ ਕੀਤਾ ਜਾ ਰਿਹਾ ਹੈ ਅਤੇ ਟ੍ਰੇਲਰ ਵੀ ਦਰਸ਼ਕਾਂ ਦੀ ਪਸੰਦ ਬਣਿਆ। ਇਸ ਫਿਲਮ ਵਿੱਚ ਸਰਗੁਣ ਅਤੇ ਨਿਮਰਤ ਪਿੰਡਾਂ ਦੀਆਂ ਪਿਓਰ ਜਨਾਨੀਆਂ ਨਜ਼ਰ ਆਉਂਦੀਆਂ ਹਨ। ਦੋਹੇ ਜਣੇ ਸਰੀਰ ਪੱਖੋਂ ਵੀ ਕਾਫੀ ਭਾਰੀਆਂ ਹੋ ਗਈਆਂ ਹਨ, ਪਰ ਘਰ ਵਾਲਾ ਕਿਸੇ ਹੋਰ ਦੇ ਚੁਬਾਰੇ ਨਾ ਚੜ੍ਹ ਜਾਵੇ, ਇਸ ਲਈ ਦੋਹੇ ਪਤਲੀਆਂ ਹੋਣ ਲਈ ਵੀ ਪੂਰਾ ਜ਼ੋਰ ਲਾ ਰਹੀਆਂ ਹਨ। ਕੁੱਲ ਮਿਲਾ ਕੇ ਇਹ ਫਿਲਮ ਕਾਮੇਡੀ ਨਾਲ ਭਰਪੂਰ ਡਰਾਮਾ ਫਿਲਮ ਹੈ, ਜੋ ਦਰਸ਼ਕਾਂ ਦਾ ਮਨੋਰੰਜਨ ਕਰਨ ਦਾ ਦਮ ਰੱਖਦੀ ਹੈ। ਧੜਾਧੜ ਫਲਾਪ ਹੋ ਰਹੀਆਂ ਫਿਲਮਾਂ ਤੋਂ ਡਰੀ ਪੰਜਾਬੀ ਇੰਡਸਟਰੀ ਨੂੰ ਇਸ ਫਿਲਮ ਤੋਂ ਵੱਡੀਆਂ ਆਸਾਂ ਹਨ। ਤੁਸੀਂ ਇਹ ਫਿਲਮ ਕਿਸ ਸ਼ਹਿਰ ਵਿੱਚ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਤੁਹਾਨੂੰ ਇਹ ਫਿਲਮ ਕਿਵੇਂ ਲੱਗੀ, ਇਹ ਵੀ ਦੱਸਣਾ ਨਾ ਭੁੱਲਣਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।